ਕੱਲ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਵੀ ਅ, ਪੰਜਾਬ ਸਰਕਾਰ ਨੇ ਕੀਤਾ ਆ, ਸੋ ਉਹਦੇ ਰੋਸ ਵਜੋਂ ਇੱਥੇ ਪਿੰਡ ਥੇਹ ਕਲੰਦਰ, ਜ਼ਿਲ੍ਹਾ ਫਾਜ਼ਿਲਕਾ ਚ ਪੈਂਦਾ ਇਹ ਪਿੰਡ, ਇੱਥੇ ਇਕੱਠ ਰੱਖਿਆ ਸੀ ਰੋਡ ਜਾਮ ਕਰਨ ਵਾਸਤੇ। ਤੇ ਆ ਬਾਪੂ ਮੇਰੇ ਨਾਲ ਖੜਾ, ਇਹਨੇ ਅੱਜ ਤਿੰਨ ਸਟਾਰਾਂ ਵਾਲੇ ਦੀ ਮਤਲਬ ਬੋਲਤੀ ਬੰਦ ਕਰਤੀ। ਤਿੰਨ ਸਟਾਰਾਂ ਵਾਲਾ ਕੋਈ ਮੁਲਾਜ਼ਮ ਸੀ ਤੇ ਕੀ ਡੀਸੀ ਸੀ?
ਡੀਸੀ ਸੀ।
ਕੀ ਫੜ ਕੇ ਮਤਲਬ ਤੁਹਾਨੂੰ ਬੱਸ 'ਚ ਬਿਠਾਉਣ ਲੱਗਾ ਸੀ?
ਮੈਨੂੰ ਬੱਸ 'ਚ ਬਿਠਾਉਣ ਲੱਗਾ ਸੀ। ਮੈਂ ਕਿਹਾ ਮੇਰੀ ਬਾਂਹ ਨੂੰ ਹੱਥ ਨਾ ਲਾਈ।
ਅੱਛਾ।
ਕਿਤੇ ਹੋਰ ਕਿਤੇ ਚੱਬ ਪਾਲੇ ਮਖ ਤੂੰ।
ਉਹ ਵੀਡੀਓ ਬਣੀ ਵੀ ਆ, ਮੈਂ ਨਾਲ ਵੀਡੀਓ ਵੀ ਅ, ਲਾਵਾਂਗਾ ਇੱਥੇ ਨਾਲ। ਪਰ ਬਾਪੂ ਨੇ ਅ, ਮਤਲਬ ਪੂਰਾ ਗਰਜ ਕੇ ਆਖਿਆ ਤੇ ਉਹ ਬੰਦਾ ਡਰ ਗਿਆ ਹੈ ਹਨਾ, ਕਿਉਂਕਿ ਧੱਕੇ ਨਾਲ ਬਾਂਹ ਫੜ ਕੇ ਤੇ ਬੱਸ 'ਚ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹ। ਤੇ ਬਾਪੂ ਨੇ ਕਿਹਾ ਮੇਰੀ ਬਾਂਹ ਨੂੰ ਹੱਥ ਨਾਲ ਲਾਈ, ਪਿੱਛੇ ਹੋਇਆ ਚੁੱਪ ਕਰਕੇ, ਤੇ ਉਹ ਡਰਦਾ ਪਿੱਛੇ ਹੋ ਗਿਆ ਸੀ।
ਡੀਸੀ ਵਾਂਗ ਤਾਂ ਆਪਦੇ ਘਰੇ ਹੋਏਗਾ।
ਹਾਂ, ਸਹੀ ਗੱਲ।
ਓਏ ਆ ਯਾਰ, ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ, ਚੱਲ ਕੋਈ ਗੱਲ
ਹਾਂ, ਫਿਰ ਫੜ ਕੇ ਜਾਣਾ।
ਫਿਰ ਕੀ ਹੋ ਗਿਆ ਬਾਪੂ?
ਆ ਜਾ, ਨਹੀਂ ਜਾਣਾ।
ਆ ਜਾਓ ਯਾਰ।
ਐਸ਼ ਕਰ ਤੂੰ ਐਸ਼।
ਮੈਂ ਕਿਹਾ ਉਹ ਸ਼ਰਮਾ ਤੂੰ ਕਾਹਦਾ ਕਰੀ ਜਾਂਦਾ?